ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਲੱਖੀ ਜੰਗਲ। ਗੋਨਿਆਣਾ ਮੰਡੀ ਤੋਂ ਤਕਰੀਬਨ ਤਕਰੀਬਨ ਕੋਈ 4 ਕਿਲੋਮੀਟਰ ਦੂਰੀ ਤੇ ਹੈ ਤੇ ਬਠਿੰਡੇ ਤੋਂ 15-16 ਕਿਲੋਮੀਟਰ ਦੂਰ ਆ। 15 ਤੋਂ 20 ਮਿੰਟਾਂ ਦੀ ਦੂਰੀ ਜਿਹੜੀ ਹੈਗੀ ਆ ਬਠਿੰਡੇ ਤੋਂ ਹੈਗੀ ਆ। ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਛੇਵੇਂ ਪਾਤਸ਼ਾਹ ਨਾਲ ਸੰਬੰਧਿਤ ਆ। ਚੰਦੂ ਪਾਪੀ ਨੂੰ ਨੱਕ ਦੇ ਵਿੱਚ ਨਕੇਲ ਪਾ ਕੇ ਇੱਥੇ ਬੰਨਿਆ ਗਿਆ ਸੀ। ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸਮੇਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੱਥੇ ਠਹਿਰੇ ਸੀ। ਤੇ ਲੱਖੀ ਜੰਗਲ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਇੱਥੇ ਆਏ ਨੇ। ਜਿਹੜਾ ਕਵੀ ਦਰਬਾਰ ਆ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਅਦ ਇੱਥੇ ਹੀ ਹੋਇਆ। ਬਹੁਤ ਸਾਰੇ ਕਵੀਆਂ ਨੇ ਉਹਦੇ ਵਿੱਚ ਸ਼ਿਰਕਤ ਕੀਤੀ, ਬਹੁਤ ਸਾਰੇ ਕਵੀ ਜਿਹੜੇ ਉੱਥੇ ਆਏ। ਆਪੋ ਆਪਣੀਆਂ ਜਿਹੜੀਆਂ ਵਾਰਾਂ, ਆਪੋ ਆਪਣੀਆਂ ਢਾਡੀ ਜੋ ਜਥੇ ਪਹੁੰਚੇ, ਉਹਨਾਂ ਨੇ ਆਪਣੀਆਂ ਢਾਡੀ ਵਾਰਾਂ ਗਾਈਆਂ, ਆਪਣੀਆਂ ਕਵਿਤਾਵਾਂ ਗੁਰੂ ਸਾਹਿਬ ਨੂੰ ਸੁਣਾ ਕੇ ਇੱਥੇ ਇਸ ਧਰਤੀ ਦੇ ਉੱਪਰ ਖੁਸ਼ੀਆਂ ਜਿਹੜੀਆਂ ਪ੍ਰਾਪਤ ਕੀਤੀਆਂ। ਦੱਸਿਆ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਤੋਂ ਸਿੱਧਾ ਇੱਥੇ ਆਏ ਸੀ। ਇੱਥੇ ਲੱਖੀ ਨਾਮ ਦਾ ਇੱਕ ਫਕੀਰ ਹੋਇਆ ਕਰਦਾ ਸੀ, ਉਹਦੇ ਘਰੇ ਗੁਰੂ ਸਾਹਿਬ ਆਏ ਸੀ। ਆਪਾਂ ਉਹ ਜਗ੍ਹਾ ਵੀ ਵਿੱਚ ਵੀਡੀਓ ਦੇ ਸ਼ਾਮਲ ਕਰਾਂਗੇ, ਉੱਥੇ ਵੀ ਚੱਲਾਂਗੇ। ਤੇ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦੱਸ ਹੀ ਦਿੱਤਾ ਜਿਵੇਂ ਕਿ ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਚੰਦੂ ਪਾਪੀ ਨੂੰ ਨੱਕ ਦੇ ਵਿੱਚ ਨਕੇਲ ਪਾ ਕੇ ਇੱਥੇ ਬੰਨਿਆ ਸੀ। ਤਿੰਨ ਚਾਰ ਇਤਿਹਾਸਕ ਥਾਵਾਂ ਜਿਹੜੀਆਂ ਹੈਗੀਆਂ, ਬਹੁਤ ਮਹਾਨ ਜਿਹੜਾ ਇਤਿਹਾਸ ਲੱਖੀ ਜੰਗਲ ਦਾ ਹੈਗਾ। ਇਸ ਜਗ੍ਹਾ ਦੇ ਉੱਪਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸਮੇਂ ਠਹਿਰੇ ਸੀ, ਜਿਸ ਦੌਰਾਨ ਚੰਦੂ ਪਾਪੀ ਨੂੰ ਨੱਕ ਦੇ ਵਿੱਚ ਨਕੇਲ ਪਾ ਕੇ, ਸਾਹਮਣੇ ਜੋ ਤੁਸੀਂ ਕਰੀਰ ਦੇਖ ਰਹੇ ਹੋ ਇਹ ਪੁਰਾਤਨੀ ਹੈ, ਇੱਥੇ ਬੰਨਿਆ ਗਿਆ ਸੀ। ਸਮੇਂ ਦੇ ਨਾਲ ਜਿਹੜੇ ਦਰਖਤ ਹੈਗੇ ਹੈਗੇ ਉਹ ਖਰਾਬ ਹੋ ਜਾਂਦੇ ਆ ਤੇ ਉਹਨਾਂ ਦੇ ਜਿਹੜੇ ਮੁੱਢ ਹੈਗੇ ਆ ਉਹ ਖਤਮ ਹੋ ਜਾਂਦੇ ਆ ਤੇ ਦੁਬਾਰੇ ਜਿਹੜੇ ਹੈਗੇ ਜੜ ਫੁੱਟਦੀ ਆ। ਇਸੇ ਤਰੀਕੇ ਦੇ ਨਾਲ ਜਿਹੜਾ ਪੁਰਾਤਨ ਦਰਖਤ ਆ, ਦਰਖਤ ਇਹ ਪੁਰਾਤਨੀ ਆ ਪਰ ਜਿਹੜੀ ਇਹਦੀ ਫੋਟ ਹੈਗੀ ਉਹ ਨਵੀਂ ਹੈ। ਇੱਥੇ ਚੰਦੂ ਪਾਪੀ ਨੂੰ ਨੱਕ ਦੇ ਵਿੱਚ ਨਕੇਲ ਪਾ ਕੇ ਜਿਹੜਾ ਬੰਨਿਆ ਗਿਆ ਸੀ ਇਸ ਜਗ੍ਹਾ ਦੇ ਉੱਪਰ। ਤੇ ਇਹ ਸ਼ੀਸ਼ੇ ਦੇ ਵਿੱਚ ਜੋ ਲੱਕੜ ਨੂੰ ਸਾਂਭ ਕੇ ਰੱਖਿਆ ਹੋਇਆ ਹੈ, ਇਹ ਉਹ ਕਿੱਲਾ ਜਿੱਥੇ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਆਪਣਾ ਘੋੜਾ ਬੰਨਿਆ ਸੀ। ਇਸ ਲੱਕੜ ਦੀ ਜਿਹੜੀ ਸੰਭਾਈ ਕੀਤੀ ਹੋਈ ਆ ਇੱਥੋਂ ਦੀ ਸੰਗਤ ਵੱਲੋਂ, ਜਿਸ ਦੇ ਨਾਲ ਹੀ ਇਹ ਜਗ੍ਹਾ ਦੇ ਉੱਪਰ ਇੱਕ ਨਿਸ਼ਾਨ ਸਾਹਿਬ ਜੋ ਝੂਲ ਰਹੇ ਨੇ ਇਸ ਸਮੇਂ। ਸੋ ਇਹ ਜਿਹੜੀ ਜਗ੍ਹਾ ਹੈਗੀ ਸਾਹਮਣੇ ਵਾਲੇ ਪਾਸੇ ਤੁਸੀਂ ਦੇਖ ਰਹੇ ਹੋ ਜੋ ਗੁਰਦੁਆਰਾ ਸਾਹਿਬ ਫਲਾਈ ਸਾਹਿਬ ਕਹਿ ਦਿੰਦੇ ਆ, ਤੇ ਸਾਹਮਣੇ ਵਾਲੇ ਪਾਸੇ ਉਹਦੇ ਨਾਲ ਹੀ ਅਗਲੇ ਪਾਸੇ ਗੁਰਦੁਆਰਾ ਸਾਹਿਬ ਲੱਖੀ ਜੰਗਲ ਆ। ਤੇ ਗੁਰਦੁਆਰਾ ਸਾਹਿਬ ਫਲਾਈ ਸਾਹਿਬ ਜਿਹੜਾ ਹੈਗਾ ਗਾ, ਆਪਾਂ ਉੱਥੇ ਵੀ ਚੱਲਾਂਗੇ। ਗੁਰਦੁਆਰਾ ਫਲਾਈ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਾਤਨ ਕਰਕੇ ਚਾਰ ਫਾੜ ਕਰਕੇ ਸੁੱਟੀ ਤੇ ਉਹਦੇ ਚਾਰ ਜਿਹੜੇ ਮੁੱਢ ਉਹ ਉਦੋਂ ਬਾਅਦ ਚ ਫੁੱਟ ਪਏ। ਤੇ ਉਹ ਜਿਹੜੇ ਮੁੱਢ ਹੈਗੇ ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। ਫਲਾਹੀ ਦਾ ਇਹ ਦਰਖਤ ਜਿਹੜਾ ਹੈਗਾ ਅੱਜ ਤੱਕ ਮੌਜੂਦ ਆ। ਨਾਲ ਹੀ ਇੱਥੇ ਇੱਕ ਛੱਪੜ ਸੀ ਜਿਹਦੇ ਵਿੱਚ ਮਿੱਟੀ ਕੱਢ ਕੇ ਸੰਗਤ ਉਸ ਮੁੱਢ ਦੇ ਨਾਲ ਲਾਉਂਦੀ ਸੀ, ਫਲਾਹੀ ਦੇ ਨਾਲ, ਦਰਖਤ ਦੇ ਨਾਲ, ਜਿਹਦੇ ਨਾਲ ਉਹ ਦਰਖਤ ਨੂੰ ਸਿਉਂਖ ਪੈ ਗਈ। ਸਿਉਂਖ ਪੈਣ ਦੇ ਕਾਰਨ ਉਹਦੇ ਚਾਰੋਂ ਜਿਹੜੇ ਉਹਦੇ ਡਾਹਣੇ ਸੀ, ਮੁੱਢ ਸੀ, ਉਹ ਡਿੱਗ ਪਏ। ਆ ਇਹਦੇ 'ਚ ਤਾਂ ਦੋ ਬਣ ਗਏ ਨਾ ਜੀ ਗਾਂਹ ਆ ਕੇ, ਇੱਕ ਆ ਥੱਲੇ ਬਣ ਗਿਆ, ਇੱਕ ਉੱਪਰ ਬਣ ਗਿਆ ਤੇ ਇੱਕ ਉਧਰ ਡਿੱਗ ਪਿਆ ਪਰਲੇ ਪਾਸੇ।
ਚਾਰ ਫਾੜ ਪੁਰਾਣੇ ਸੀਗੇ।
ਇੱਕ ਉਹ ਜਾ ਵੜਿਆ ਉਧਰਲੇ ਪਾਸੇ ਆਹ ਵਾਲਾ ਨਾ।
ਹਾਂ।
ਇਹ ਕਾਲਾ ਹਰਾ ਹੈਗਾ। ਤੇ ਮਿੱਟੀ
ਇਹ ਉਸੇ ਚ ਵੀ ਐਂ ਗਾਂਹ ਦੋ ਦੋ ਦੇ ਵਿੱਚੋਂ ਅੱਠ ਅੱਠ ਪਾੜ ਕੇ ਨਾ, ਜਿਵੇਂ ਜੜ ਫੁੱਟੀ ਜਾਂਦੀ, ਆਪਾਂ ਕਿਹੜਾ ਇਹਨੂੰ ਕਟਾਈ ਤੇ ਕੋਈ ਕਰਦਾ ਨਹੀਂ।
ਮਿੱਟੀ ਕੱਢ ਕੇ ਕਿੱਥੋਂ ਲਿਆਉਂਦੇ ਸੀਗੇ ਜੀ?
ਇਹ ਮਿੱਟੀ ਆ ਜਿਹੜਾ ਤਲਾਅ ਆਪਣਾ ਪਹਿਲਾਂ ਕੱਚਾ ਹੁੰਦਾ ਸੀ।
ਠੀਕ ਹੈ ਜੀ।
ਇਹ ਕੱਚੇ ਤਲਾਅ ਦੇ ਵਿੱਚੋਂ ਲੋਕ ਪਾੜ ਪਾੜ ਕੇ, ਭਾਈ ਭਗਤੂ ਦਾ ਸਰੋਵਰ ਆ ਸਾਡਾ ਇਹ।
ਤੇ ਬੀਜ ਡਿੱਗਣ ਦੇ ਕਾਰਨ ਜਿਹੜੀ ਫਲਾਹੀ ਦੇ ਦਰਖਤ ਜਿਹੜੇ ਆਸੇ-ਪਾਸੇ ਬਹੁਤ ਸਾਰੇ ਪੈਦਾ ਹੋ ਰਹੇ ਆ, ਪਰ ਇੱਥੋਂ ਦੀ ਜਿਹੜੀ ਸੰਗਤ ਤੇ ਜਿਹੜੀ ਕਮੇਟੀ ਹੈਗੀ ਉਹਨਾਂ ਨੂੰ ਆਪਣੀ ਸ਼ਰਧਾ ਦੇ ਕਾਰਨ ਕਟਾਈ ਛਟਾਈ ਉਹਦੀ ਨਹੀਂ ਕਰਦੀ। ਇਹ ਵੀ ਇੱਕ ਚੰਗੀ ਚੀਜ਼ ਆ, ਜਿੱਥੋਂ ਇਹ ਸਾਬਤ ਹੁੰਦਾ ਕਿ ਇੱਥੇ ਬਹੁਤ ਵੱਡਾ ਜੰਗਲ ਹੋਇਆ ਕਰਦਾ ਸੀ। ਉਸ ਜਗ੍ਹਾ ਦੇ ਉੱਪਰ ਜਾ ਕੇ ਅਹਿਸਾਸ ਹੁੰਦਾ ਕਿ ਵਾਕਈ ਇੱਥੇ ਜੰਗਲ ਸੀਗਾ। ਇਸ ਦੇ ਪਿੱਛੇ ਪਿਛੋਕੜ 'ਚ ਆਪਾਂ ਜਾਈਏ ਤਾਂ ਸੱਤਵੇਂ ਪਾਤਸ਼ਾਹ ਵੀ ਇੱਥੇ ਆਏ, ਗੁਰੂ ਹਰਰਾਏ ਸਾਹਿਬ ਵੀ ਇਸ ਧਰਤੀ ਦੇ ਉੱਪਰ ਆਏ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਗੁਰੂ ਨਾਨਕ ਸਾਹਿਬ ਨੇ ਇੱਥੇ ਕਹਿੰਦੇ 1 ਲੱਖ ਪਾਠ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤਾ। ਤੇ ਹੁਣ ਆਪਾਂ ਕਰਦੇ ਹਾਂ ਗੁਰਦੁਆਰਾ ਸਾਹਿਬ ਦੀ ਪੂਰੀ ਯਾਤਰਾ ਤੇ ਪੂਰਾ ਤੁਹਾਨੂੰ ਦਿਖਾਉਣੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸੜਕ ਦੇ ਨਾਲ ਇੱਕ ਛੋਟਾ ਜਿਹਾ ਮਕਬਰਾ ਬਣਿਆ ਹੋਇਆ ਹੈਗਾ, ਛੋਟਾ ਜਿਹਾ ਇੱਕ ਬੁਰਜ ਬਣਿਆ ਹੋਇਆ। ਇਹ ਬੁਰਜ ਦੱਸਿਆ ਜਾਂਦਾ ਕਿ ਜਦੋਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਹੋਇਆ ਕਰਦਾ ਸੀ ਨਾ, ਉਸ ਸਮੇਂ ਦੇ ਉੱਪਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਬਹੁਤ ਸਾਰੇ ਬਣਾਏ ਸੀ। ਜਿੱਥੇ ਜਿੱਥੇ ਇਤਿਹਾਸਕ ਗੁਰਦੁਆਰੇ ਸੀ, ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਮਾਰਗ ਦੇ ਉੱਪਰ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਬਣੇ ਹੋਏ ਸੀ। ਪਰ ਸਮੇਂ ਦੇ ਵਿੱਚ ਲੋਕਾਂ ਦੀ ਤਾੜ ਨਾ ਸਹਾਰਦਿਆਂ ਹੋਏ ਜਿਹੜੇ ਮਕਬਰੇ ਸੀ ਜਾਂ ਇਹ ਜੋ ਨਿਸ਼ਾਨੀਆਂ ਸੀ ਉਹ ਢਹਿ ਗਈਆਂ। ਹੁਣ ਵੀ ਜਿਵੇਂ ਆਪਾਂ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਲੱਗੇ ਹੋਏ ਜਿਹੜੇ ਬੋਰਡ ਆ, ਜਿਨ੍ਹਾਂ ਤੋਂ ਉਹਨਾਂ ਦਾ ਪਤਾ ਲੱਗਦਾ ਕਿ ਕਿੰਨੇ ਕਿਲੋਮੀਟਰ ਜਿਹੜਾ ਅਗਲਾ ਗੁਰੂ ਘਰ ਆ ਜਾਂ ਜਿਹੜਾ ਮਾਰਗ ਆ ਕਿੰਨੇ ਕਿਲੋਮੀਟਰ ਹੈਗਾ, ਉਹ ਬੋਰਡ ਜਾਂ ਤਾਂ ਰੂੜੀਆਂ ਦੇ ਵਿੱਚ ਧਸੇ ਹੋਏ ਆ ਜਾਂ ਕੂੜੇ ਦੇ ਢੇਰ ਬਣ ਚੁੱਕੇ ਆ। ਸੋ ਆਪਣੀਆਂ ਇਤਿਹਾਸਕ ਇਮਾਰਤਾਂ, ਆਪਣੇ ਇਤਿਹਾਸਕ ਨਿਸ਼ਾਨੀਆਂ ਨੂੰ, ਆਪਣੇ ਮਾਰਗਾਂ ਨੂੰ ਸਾਂਭ ਕੇ ਰੱਖਦੀਆਂ ਜਿਹੜੀਆਂ ਕੌਮਾਂ, ਉਹ ਬਚ ਜਾਂਦੀਆਂ ਹੁੰਦੀਆਂ। ਸੋ ਭਾਈ ਇਹਨਾਂ ਚੀਜ਼ਾਂ ਨੂੰ ਸਾਂਭਿਆ ਕਰੋ। ਤੇ ਆਪਾਂ ਚਲੋ ਕਰਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਾਲ ਤੁਹਾਨੂੰ ਵੀ ਕਰਵਾਉਣੇ ਆ। ਵੀਡੀਓ ਦੇ ਵਿੱਚ ਆਪਾਂ ਜਿਹੜੇ ਸ਼ਾਰਟ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਲਵਾਂਗੇ, ਉਹਦੇ ਵਿੱਚ ਆਪਾਂ ਬੋਲਣਾ ਨਹੀਂ ਹੁੰਦਾ, ਇਸ ਕਰਕੇ ਆਪਾਂ ਉੱਥੇ ਬੋਲੇ ਨਹੀਂ। ਵੀਡੀਓ ਛੋਟੀ ਹੋਣ ਵਾਲੀ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਇਹ ਹੈ ਜੀ ਗੁਰਦੁਆਰਾ ਫਲਾਹੀ ਸਾਹਿਬ। ਤੇ ਜਦੋਂ ਗੁਰਦੁਆਰਾ ਕਿੱਲਾ ਸਾਹਿਬ ਨੂੰ ਜਾਣਾ ਤੁਸੀਂ, ਨਾਲ ਹੀ ਆ ਬੋਹੜ ਦਾ ਦਰਖਤ ਲੱਗਿਆ ਹੋਇਆ, ਇੱਥੇ ਬੋਰਡ ਲੱਗਿਆ ਹੋਇਆ ਇੱਕ। ਸੋ ਤੁਹਾਨੂੰ ਬੋਰਡ ਦਾ ਸਕਰੀਨਸ਼ਾਟ ਦੇ ਦਾਂਗੇ, ਇੱਕ ਵਾਰ ਦਿਖਾ ਦਿੰਦੇ ਆ ਮੋਟਾ ਮੋਟਾ। ਇਹ ਆ ਜੀ ਉਹ ਬੋਰਡ ਜੋ ਗੁਰਦੁਆਰਾ ਕਿੱਲਾ ਸਾਹਿਬ ਦਾ ਲੱਗਿਆ ਹੋਇਆ, ਤੇ ਨਾਲ ਹੀ ਸੜਕ ਜਾਂਦੀ ਸਿੱਧੀ ਸਿੱਧੀ। ਉਹ ਸੜਕ ਜਾ ਕੇ ਉਹ ਸਾਹਮਣੇ ਛੋਟਾ ਜਿਹਾ ਨਿਸ਼ਾਨ ਸਾਹਿਬ ਉੱਥੇ ਦਿਖਾਈ ਦਿੰਦਾ ਇਸ ਜਗ੍ਹਾ ਦੇ ਉੱਪਰ। ਇਹ ਹੈ ਜੀ ਉਹ ਇਤਿਹਾਸਕ ਜਗ੍ਹਾ ਜਿੱਥੇ ਛੇਵੇਂ ਪਾਤਸ਼ਾਹ ਨੇ ਚੰਦੂ ਪਾਪੀ ਨੂੰ ਬੰਨ੍ਹਿਆ ਸੀ ਨੱਕ ਦੇ ਵਿੱਚ ਨਕੇਲ ਪਾ ਕੇ। ਤੇ ਇਧਰਲੇ ਪਾਸੇ ਲੱਗਿਆ ਹੋਇਆ ਜੀ ਉਹ ਮੀਲ ਪੱਥਰ ਜੋ ਗਿਆਨੀ ਜੈਲ ਸਿੰਘ ਦੇ ਸਮੇਂ ਦੇ ਵਿੱਚ ਲਗਾਏ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਪਰ। ਤੇ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਫਲਾਹੀ ਸਾਹਿਬ ਆ। ਇਹਦੇ ਦਰਸ਼ਨ ਜਿਹੜੇ ਹੈਗੇ ਵੀਡੀਓ ਦੇ ਵਿੱਚ ਤੁਹਾਨੂੰ ਕਰਾ ਦਿਆਂਗੇ ਨਾਲ ਦੀ ਨਾਲ। ਵੀਡੀਓ ਫਿਰ ਬਹੁਤੀ ਲੰਬੀ ਹੋ ਜਾਂਦੀ ਹੈ, ਇਸੇ ਵਜ੍ਹਾ ਕਰਕੇ ਆਪਾਂ ਸੈਪਰੇਟ ਨਹੀਂ ਬਣਾਵਾਂਗੇ। ਇੱਧਰਲੇ ਪਾਸੇ ਗੁਰਦੁਆਰਾ ਲੱਖੀ ਜੰਗਲ ਸਾਹਿਬ ਆ, ਇਹਦੀ ਆਪਾਂ ਜਿਹੜੀ ਤਸਵੀਰ ਹੈਗੀ ਤੁਹਾਨੂੰ ਨਾਲ ਦੀ ਨਾਲ ਦਿਖਾ ਦਿਆਂਗੇ। ਗੁਰਦੁਆਰਾ ਸਾਹਿਬ ਦੇ ਨਾਲ ਹੀ ਤਕਰੀਬਨ 100 ਮੀਟਰ ਦੀ ਦੂਰੀ ਦੇ ਉੱਪਰ ਪ੍ਰਾਇਮਰੀ ਸਕੂਲ ਆ ਤੇ ਪ੍ਰਾਇਮਰੀ ਸਕੂਲ ਦੇ ਵਿੱਚ ਬਣੀ ਹੋਈ ਹੈ ਜਗ੍ਹਾ ਜੀ। ਇਹ ਘਰ ਹੋਇਆ ਕਰਦਾ ਸੀ ਬਾਬੇ ਲੱਖੀ ਜੀ ਦਾ, ਇਹ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ। ਤੁਸੀਂ ਆ ਸਕਦੇ ਹੋ ਕਦੋਂ ਵੀ, ਜਗ੍ਹਾ ਖੁੱਲ੍ਹੀ ਹੁੰਦੀ ਤਕਰੀਬਨ। ਇੱਥੇ ਬਾਰ ਲੱਗਿਆ ਹੋਇਆ, ਆਪਾਂ ਬਾਰ ਖੋਲ੍ਹ ਕੇ ਅੰਦਰੋਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਇਹ ਹੈ ਜੀ ਬਾਬੇ ਲੱਖੀ ਜੀ ਦੀ ਜਗ੍ਹਾ, ਜਿਨ੍ਹਾਂ ਦੇ ਨਾਮ ਦੇ ਉੱਪਰ ਇਸ ਪਿੰਡ ਦਾ ਨਾਮ ਜਿਹੜਾ ਲੱਖੀ ਜੰਗਲ ਪਿਆ। ਇਹ ਹੈ ਜੀ ਉਹ ਜਗ੍ਹਾ। ਇੱਥੇ ਵੀ ਇਤਿਹਾਸਕ ਜਗ੍ਹਾ ਜਿਹੜੀ ਬਣਾਈ ਹੋਈ ਹੈ। ਛੋਟਾ ਜਿਹਾ ਮਕਾਨ ਹੋਇਆ ਕਰਦਾ ਸੀ ਇੱਥੇ ਤੇ ਇਹ ਜਿਹੜੀ ਜਗ੍ਹਾ ਹੈਗੀ ਸਕੂਲ ਨੂੰ ਦੇ ਦਿੱਤੀ ਗਈ, ਕਿਉਂਕਿ ਫਿਰ ਇੱਥੋਂ ਨੂੰ ਰਸਤਾ ਜਿਹੜਾ ਹੈਗਾ, ਰਸਤਾ ਲੰਘਣ ਨੂੰ ਜਿਹੜਾ ਛੱਡਣਾ ਪੈਣਾ ਸੀ। ਹੁਣ ਬਾਕੀ ਜਗ੍ਹਾ ਜਿਹੜੀ ਹੈਗੀ ਸਕੂਲ ਵਰਤਦੇ ਆ ਤੇ ਨਾਲ ਨਾਲ ਜਿਹੜਾ ਇਹ ਮਕਬਰਾ ਜਿਹੜਾ ਬਣਿਆ ਹੋਇਆ ਇਹ ਬਾਬੇ ਲੱਖੀ ਜੀ ਦਾ। ਸਿੱਖੀ ਦੇ ਵਿੱਚ ਗੁਰਮਤਿ ਦੀ ਜਿਹੜੀ ਮਰਿਆਦਾ ਹੈਗੀ ਉਹ ਮੰਨੀ ਜਾਂਦੀ ਹੈ, ਪਰ ਆਪਣੇ ਲੋਕਾਂ ਦੇ ਵਿੱਚ ਕਿਉਂਕਿ ਬਹੁਤ ਸਾਰੇ ਆਪਾਂ ਰੂੜੀਵਾਦੀ ਵਿਚਾਰਧਾਰਾ ਦੇ ਵਿੱਚੋਂ ਆਪਾਂ ਨਿਕਲ ਕੇ ਆਏ ਹਾਂ, ਪਰ ਕਿਤੇ ਨਾ ਕਿਤੇ ਜਿਹੜੀ ਵਿਚਾਰਧਾਰਾ ਹੈਗੀ ਸਾਡੇ ਅੰਦਰ ਰਹਿ ਜਾਂਦੀ ਹੈ। ਹੁਣ ਤੁਸੀਂ ਇੱਥੇ ਦੇਖ ਲਓ ਕਿ ਐਡਾ ਵੱਡਾ ਇਤਿਹਾਸਕ ਗੁਰਦੁਆਰਾ ਸਾਹਿਬ ਆ, ਪਰ ਲੋਕ ਇੱਥੇ ਆ ਕੇ ਪਹਿਲਾਂ ਮਿੱਟੀ ਕੱਢਦੇ ਸੀ, ਜਿਹਦੇ ਨਾਲ ਫਲਾਹੀ ਦਾ ਜਿਹੜਾ ਦਰਖਤ ਸੀਗਾ ਉਹ ਤਹਿਸ ਨਹਿਸ ਹੋ ਗਿਆ। ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਇੱਥੋਂ ਦੀ ਜਿਹੜੀ ਸੰਗਤ ਹੈਗੀ ਸੇਵਾ ਕਰਦੀ ਤੇ ਉਹ ਹਰਾ ਭਰਿਆ ਹੈਗਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਦਾ ਜਿਹੜਾ ਇੱਕ ਮੁੱਢ ਬਚਿਆ ਹੋਇਆ ਹੈਗਾ ਤੇ ਉਹ ਹਰਾ ਹੀ ਰਵੇ। ਪਰ ਲੋਕ ਜਿੱਥੇ ਮਿੱਟੀ ਕੱਢਦੇ ਹੁਣ ਉਹ ਆਪਣੇ ਇੱਟਾਂ ਦੇ ਨਾਲ ਆਪਣੇ ਘਰ ਜਿਹੜੀ ਸੁੱਖ ਨਾਲ ਸੁੱਖਦੇ ਆ। ਚਲੋ ਕਿਸੇ ਹੱਦ ਤੱਕ ਕਿਸੇ ਦੀ ਭਾਵਨਾ ਵੀ ਹੁੰਦੀ ਹੈ, ਪਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਗੁਰਮਤਿ ਦੇ ਵਿੱਚ ਨਹੀਂ ਆਉਂਦੀਆਂ। ਇਹ ਮਨਮਤ ਆ ਜੀ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਆਪਣੇ ਇਤਿਹਾਸਕ ਇਮਾਰਤਾਂ ਨੂੰ, ਆਪਣੇ ਇਤਿਹਾਸਕ ਸਥਾਨਾਂ ਨੂੰ ਬਚਾਓ।